ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਵਿੱਚ ਸਕੂਲ ਆਫ ਐਮੀਨੈਂਸ ਦਾ ਨਤੀਜਾ ਇਸ ਵਾਰ ਵੀ ਸੌ ਫੀਸਦ ਰਿਹਾ ਹੈ। ਸਕੂਲ ਵਿੱਚੋਂ ਕੁੱਲ ਤਿੰਨ ਸੌ ਚੌਂਹਠ ਵਿਦਿਆਰਥੀਆਂ ਨੇ ਬਾਰ੍ਹਵੀਂ ਕਲਾਸ ਦੇ ਇਮਤਿਹਾਨ ਦਿੱਤੇ ਸਨ, ਜਿਨ੍ਹਾਂ ਵਿੱਚੋਂ ਨਿਤਿਨ ਬੰਗੜ ਨੇ ਨਾਨ ਮੈਡੀਕਲ ਅਤੇ ਕਾਮਰਸ ਵਿੱਚੋਂ ਸੁਖਵੀਰ ਕੌਰ ਨੇ ਪਚਾਨਵੇਂ ਪਰਸੈਂਟ ਅੰਕ ਹਾਸਲ ਕਰਕੇ ਸਕੂਲ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਮੈਡੀਕਲ ਵਿੱਚੋਂ ਸਾਹਿਲ ਰਾਵਤ ਨੇ ਚੁਰਾਨਵੇਂ ਪੁਆਇੰਟ ਅੱਠ ਪਰਸੈਂਟ ਅੰਕ ਲੈ ਕੇ ਦੂਸਰਾ ਸਥਾਨ ਅਤੇ ਹਰਪ੍ਰੀਤ ਕੌਰ ਨੇ ਮੈਡੀਕਲ ਸਾਇੰਸ ਵਿੱਚੋਂ ਚੁਰਾਨਵੇਂ ਪੁਆਇੰਟ ਚਾਰ ਪਰਸੈਂਟ ਅਤੇ ਤਮੰਨਾ ਦੇਵੀ ਨੇ ਕਾਮਰਸ ਵਿੱਚੋਂ ਚਾਰ ਚੁਰਾਨਵੇਂ ਪੁਆਇੰਟ ਚਾਰ ਪਰਸੈਂਟ ਅੰਕ ਹਾਸਲ ਕਰਕੇ ਤੀਸਰਾ ਸਥਾਨ ਹਾਸਲ ਕੀਤਾ, ਜਿਨ੍ਹਾਂ ਦਾ ਸਕੂਲ ਪ੍ਰਿੰਸੀਪਲ ਰਣਜੀਤ ਕੁਮਾਰ ਗੋਗਨਾ ਅਤੇ ਸਮੂਹ ਸਟਾਫ ਵੱਲੋਂ ਮੂੰਹ ਮਿੱਠਾ ਕਰਵਾਉਂਦੇ ਹੋਏ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਿੰਸੀਪਲ ਰਣਜੀਤ ਕੁਮਾਰ ਗੋਗਨਾ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਸਕੂਲ ਦਾ ਇਸ ਵਾਰ ਵੀ ਨਤੀਜਾ ਸੌ ਪਰਸੈਂਟ ਰਿਹਾ ਹੈ, ਜਿਸ ਲਈ ਸਕੂਲ ਦੇ ਵਿਦਿਆਰਥੀ ਅਤੇ ਮਿਹਨਤੀ ਸਟਾਫ ਵਧਾਈ ਦਾ ਪਾਤਰ ਹੈ। ਉਨ੍ਹਾਂ ਕਿਹਾ ਕਿ ਇਹਨਾਂ ਨਤੀਜਿਆਂ ਵਿੱਚੋਂ ਕੁੱਲ ਪੰਦਰਾਂ ਬੱਚਿਆਂ ਨੇ ਨੱਬੇ ਫੀਸਦੀ ਤੋਂ ਵੱਧ ਅੰਕ ਹਾਸਲ ਕਰਕੇ ਆਪਣਾ ਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਉਨ੍ਹਾਂ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਸਕੂਲ ਆਫ ਐਮੀਨੈਂਸ ਫਗਵਾੜਾ the plus two the result Punjab school school ਸਿੱਖਿਆ ਬੋਰਡ ਵੱਲੋਂ ਜੋ ਕਿ ਐਲਾਨਿਆ ਗਿਆ, ਉਸ ਵਿੱਚ ਸਮੂਹ ਸਕੂਲ ਦੇ ਵਿਦਿਆਰਥੀਆਂ ਨੇ ਹੰਡਰਡ ਪਰਸੈਂਟ ਨਤੀਜਾ ਆਇਆ। ਸਕੂਲ ਆਫ ਐਮੀਨੈਂਸ ਦੇ ਐਮੀਨੈਂਸ ਸੈਕਸ਼ਨ ਦੇ ਜਿੰਨੇ ਵੀ ਵਿਦਿਆਰਥੀ ਸੀਗੇ, ਉਹ ਸਾਰੇ ਦੇ ਸਾਰੇ ਫਸਟ ਡਿਵੀਜ਼ਨ 'ਚ ਪਾਸ ਹੋਏ। ਇਸੇ ਤਰ੍ਹਾਂ ਜਿਹੜੇ ਨਾਨ ਐਮੀਨੈਂਸ ਸੈਕਸ਼ਨ ਦੇ ਵਿਦਿਆਰਥੀ ਸੀਗੇ, ਉਹ ਵੀ ਸਾਰੇ ਦੇ ਸਾਰੇ ਵਿਦਿਆਰਥੀ ਫਸਟ ਡਿਵੀਜ਼ਨ 'ਚ ਪਾਸ ਹੋਏ। ਲਗਭਗ ਪੰਦਰਾਂ ਬੱਚੇ ਜਿਹੜੇ ਆ ਨੱਬੇ ਪਰਸੈਂਟ ਤੋਂ ਵੱਧ ਨੰਬਰ ਆਏ। ਇਸੇ ਤਰ੍ਹਾਂ ਅੱਸੀ ਪਰਸੈਂਟ ਤੋਂ ਵੱਧ ਪੰਜਾਹ ਬੱਚਿਆਂ ਦੇ ਨੰਬਰ ਆਏ ਅਤੇ ਬਾਕੀ ਬੱਚੇ ਵੀ ਜਿਹੜੇ ਆ ਫਸਟ ਡਿਵੀਜ਼ਨ 'ਚ ਪਾਸ ਹੋਏ। ਪਹਿਲਾ ਸਥਾਨ 'ਤੇ ਜਿਹੜਾ ਬੱਚਾ ਆਇਆ, ਫਸਟ ਡਿਵੀਜ਼ਨ 'ਚ ਬੱਚਾ ਆਇਆ ਜਿਹੜਾ, ਉਹ ਨਿਤਿਨ ਬੰਗੜ ਤੇ ਨਾਲ ਹੀ ਨਾਲ ਜਿਹੜਾ ਉਹ ਸੁਖਬੀਰ ਕੌਰ ਜਿਹੜੇ ਆਏ ਆ। ਨਿਤਿਨ ਬੰਗੜ ਜਿਹੜਾ ਆ ਨਾਨ ਮੈਡੀਕਲ ਔਰ ਸੁਖਬੀਰ ਕੌਰ ਕਮਰਸ ਦੀ ਲੜਕੀ ਆ। ਮੈਂ ਆਪਣੇ ਵੱਲੋਂ ਮਿਹਨਤੀ staff member school of eminence Phagwara ਔਰ ਸਮੂਹ ਵਿਦਿਆਰਥੀਆਂ ਨੂੰ ਵਧਾਈ ਦਿੰਦਾ ਆ, ਜਿਨ੍ਹਾਂ ਨੇ ਕਿ ਬਹੁਤ ਹੀ ਅੱਛਾ ਰਿਜ਼ਲਟ ਲਿਆ ਕੇ ਸਕੂਲ ਆਫ ਐਮੀਨੈਂਸ ਫਗਵਾੜਾ ਦਾ ਨਾਮ ਉੱਚਾ ਕੀਤਾ। ਧੰਨਵਾਦ।
ਇਸ ਦੌਰਾਨ ਰਾਮਗੜ੍ਹੀਆ ਵਿੱਦਿਅਕ ਅਦਾਰੇ ਤੋਂ ਸਟਾਫ ਨੇ ਜਿੱਥੇ ਸਕੂਲ ਵਿਖੇ ਬੱਚਿਆਂ ਨੂੰ ਕਾਲਜ ਵਿੱਚ ਐਡਮਿਸ਼ਨ ਲੈਣ ਪ੍ਰਤੀ ਜਾਗਰੂਕ ਕਰਦਿਆਂ ਪੰਫਲੇਟ ਵੰਡੇ, ਉੱਥੇ ਹੀ ਉਹਨਾਂ ਬੱਚਿਆਂ ਨੂੰ ਆਪਣੇ ਸੁਨਹਿਰੀ ਭਵਿੱਖ ਲਈ ਕਿਸ ਫੀਲਡ ਵਿੱਚ ਜਾਣਾ ਚਾਹੀਦਾ ਹੈ ਸੰਬੰਧੀ ਵੀ ਅਹਿਮ ਜਾਣਕਾਰੀ ਦਿੱਤੀ। ਸਮਾਗਮ ਮੌਕੇ ਸਕੂਲ ਸਟਾਫ ਵੱਲੋਂ ਬੱਚਿਆਂ ਦਾ ਮੂੰਹ ਮਿੱਠਾ ਕਰਵਾਉਂਦੇ ਹੋਏ ਹਾਰਦਿਕ ਵਧਾਈਆਂ ਵੀ ਦਿੱਤੀਆਂ ਗਈਆਂ। ਇਸ ਦੌਰਾਨ ਵਧੀਆ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਨੇ ਆਪਣੀ ਇਸ ਉਪਲਬਧੀ ਦਾ ਸਿਹਰਾ ਸਕੂਲ ਦੇ ਮਿਹਨਤੀ ਸਟਾਫ ਅਤੇ ਆਪਣੇ ਮਾਤਾ-ਪਿਤਾ ਦੇ ਸਿਰ ਬੰਨ੍ਹਿਆ। ਉਹਨਾਂ ਹੋਰਨਾਂ ਬੱਚਿਆਂ ਨੂੰ ਵੀ ਭਵਿੱਖ ਵਿੱਚ ਪੜ੍ਹਾਈ ਦੇ ਖੇਤਰ ਵਿੱਚ ਆਪਣਾ ਤੇ ਆਪਣਾ ਮਾਤਾ-ਪਿਤਾ ਦਾ ਨਾਮ ਰੌਸ਼ਨ ਕਰਨ ਦਾ ਸੰਦੇਸ਼ ਦਿੱਤਾ। ਇਸ ਦੌਰਾਨ ਸਕੂਲ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਮ ਐਸ ਰਾਜਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਨਿਤਿਨ ਬੰਗੜ ਹੈ ਅਤੇ ਮੈਂ ਇਸ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ ਪਲੱਸ ਟੂ ਕਲਾਸ ਦਾ ਵਿਦਿਆਰਥੀ ਰਿਹਾ ਅਤੇ ਮੈਂ ਆਪਣੇ ਪ੍ਰਿੰਸੀਪਲ ਰਣਜੀਤ ਕੁਮਾਰ ਗੋਗਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਨਾਲ ਹੀ ਆਪਣੇ ਸਮੂਹ ਸਟਾਫ ਮੈਂਬਰਸ, ਟੀਚਰ ਸਾਹਿਬਾਨ ਅਤੇ ਆਪਣੇ ਸਾਥੀਆਂ ਦਾ ਵੀ, ਜਿਨ੍ਹਾਂ ਨੇ ਮੈਨੂੰ ਪੜ੍ਹਨ ਦੇ ਵਿੱਚ ਇੰਨੀ ਮਦਦ ਕੀਤੀ। ਅਤੇ ਸਭ ਤੋਂ ਜ਼ਿਆਦਾ ਮੈਂ ਆਪਣੇ thanks ਕਰਦਾ ਆਪਣੇ ਕੈਮਿਸਟਰੀ ਵਾਲੇ ਸਰ ਜਿਨ੍ਹਾਂ ਨੇ ਮੈਨੂੰ ਸੌ ਦੇ ਵਿੱਚੋਂ ਸੌ ਨੰਬਰ ਲਿਆਉਣ ਦੇ ਵਿੱਚ ਪੂਰੀ ਪੂਰੀ ਮਦਦ ਕੀਤੀ ਅਤੇ ਮੇਰੇ ਡਾਊਟਸ ਕਲੀਅਰ ਕੀਤੇ। ਅਤੇ ਨਾਲ ਹੀ ਮੈਂ ਆਪਣੇ ਮੈਥ ਟੀਚਰ ਮਨਜੀਤ ਮੈਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਆਪਣੇ ਫਿਜ਼ਿਕਸ ਵਾਲੇ ਸਰ ਅਬਰਾਮ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਪੜ੍ਹਨ ਦੇ ਵਿੱਚ ਇੰਨੇ ਮਦਦ ਕੀਤੀ ਅਤੇ ਮੇਰੇ ਡਾਊਟਸ ਕਲੀਅਰ ਕੀਤੇ ਅਤੇ ਮੇਰੇ ਆਉਣ ਵਾਲੇ ਫਿਊਚਰ ਗਾਈਡਲਾਈਨਸ ਵੀ ਦਿੱਤੀਆਂ ਕਿ ਮੈਂ ਅੱਗੇ ਕੀ ਕਰਾਂ। ਅਤੇ ਹੁਣ ਮੈਂ ਆਪਣੇ ਸੋਫਟਵੇਅਰ ਇੰਜੀਨੀਅਰ ਕਰਨਾ ਚਾਹੁੰਦਾ ਹਾਂ, B Tech in computer science. ਅਤੇ ਮੈਂ ਦੁਬਾਰਾ ਤੋਂ ਫਿਰ ਸਾਰੇ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਮਦਦ ਕੀਤੀ ਪੜ੍ਹਨ ਦੇ ਵਿੱਚ।
ਸੁਖਬੀਰ ਕੌਰ ਮੇਰਾ ਨਾਮ ਆ ਅਤੇ ਮੈਂ ਪਲੱਸ ਟੂ ਕਾਮਰਸ ਦੇ ਵਿੱਚੋਂ ਫਸਟ ਆਈ ਹਾਂ। ਸਭ ਤੋਂ ਪਹਿਲਾਂ thank you principal sir ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰਵਾਈ ਆ, ਅਤੇ ਉਸ ਤੋਂ ਬਾਅਦ ਸਾਰੇ ਸਟਾਫ ਮੈਂਬਰਸ ਦਾ, ਉਹਨਾਂ ਨੇ ਬਹੁਤ ਮਿਹਨਤ ਕਰਵਾਈ ਹੈ। ਕਮਰਸ ਦੇ ਟੀਚਰਸ, ਮੈਡੀਕਲ ਦੇ ਟੀਚਰ ਸਾਰੇ ਬਹੁਤ ਵਧੀਆ ਆ ਇੱਥੇ, ਸਾਰੇ ਬਹੁਤ ਮਿਹਨਤ ਕਰਵਾਉਂਦੇ ਆ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਆ ਕਿ ਨਿਆਣੇ ਵੱਧ ਤੋਂ ਵੱਧ ਨੰਬਰ ਲੈਣ। ਇੱਥੇ ਖੇਡਾਂ ਦੇ ਵਿੱਚ ਵੀ ਸਾਡੇ ਜਿਹੜੇ ਸਕੂਲ ਦੇ ਬੱਚੇ ਆ, ਉਹਨਾਂ ਨੇ ਟੋਪ, ਮਤਲਬ ਜ਼ਿਲ੍ਹੇ ਵਿੱਚੋਂ ਸ ਜ਼ਿਲ੍ਹੇ ਵਿੱਚੋਂ ਨੰਬ ਫਸਟ ਪੁਜੀਸ਼ਨਸ ਲਈਆਂ ਆ। ਸਾਰੇ ਬਹੁਤ ਵਧੀਆ ਹੈ ਅਤੇ ਹਰ ਤਰ੍ਹਾਂ ਦੇ ਮ ਮੇਲੇ, ਮਤਲਬ ਕੰਪੀਟੀਸ਼ਨਸ ਕਰਵਾਏ ਜਾਂਦੇ ਆ ਨਿਆਣਿਆਂ ਨੂੰ, ਮਤਲਬ ਹਰ ਫੀਲਡ 'ਚ ਵਧੀਆ ਹੈ। ਡਰਾਇੰਗ ਦੇ ਵਿੱਚ ਜੇ ਇੱਥੇ ਕੋਈ ਮਤਲਬ ਕੁਇਜ਼ ਮੁਕਾਬਲੇ, ਸਾਰਾ ਕੁਛ ਕਰਵਾਇਆ ਜਾਂਦਾ ਹੈ। ਬਹੁਤ ਵਧੀਆ ਹੈ, ਟੀਚਰਸ ਵੀ ਬਹੁਤ ਮਿਹਨਤ ਕਰਵਾਉਂਦੇ ਆ। Thank you.